ਅੱਜ ਅਸੀਂ ਗੱਲ ਕਰਾਂਗੇ ਇੱਕ ਅਧਿਆਪਕ ਅਤੇ ਵਿਦਿਆਰਥੀ ਦੇ ਆਪਸੀ ਰਿਸ਼ਤੇ ਦੀ। ਸੋ ਛੋਟੀ ਉਮਰ 'ਚ ਹੀ ਅਧਿਆਪਕ ਬੱਚਿਆਂ ਨੂੰ ਜੋ ਛੋਟੀਆਂ ਵੱਡੀਆਂ ਗੱਲਾਂ ਦੱਸਦਾ ਹੈ, ਉਹ ਬੱਚੇ ਦੇ ਕੋਰੇ ਮਨ ਦੇ ਉੱਤੇ ਉੱਕਰੀਆਂ ਜਾਂਦੀਆਂ ਹਨ। ਅਧਿਆਪਕ ਸਿਰਫ ਪੜ੍ਹਾਈ ਨਹੀਂ ਕਰਾਉਂਦਾ, ਬਲਕਿ ਬੱਚੇ ਨੂੰ ਜ਼ਿੰਦਗੀ ਦੇ ਹਰ ਰਸਤੇ ਲਈ ਤਰਾਸ਼ਦਾ ਹੈ। ਅਧਿਆਪਕ ਬੱਚੇ ਨੂੰ ਡਾਂਟ ਕੇ ਆਪ ਤਾਂ ਬੁਰਾ ਬਣਦਾ ਹੈ, ਪਰ ਉਸ ਦਾ ਉਦੇਸ਼ ਬੱਚੇ ਨੂੰ ਸਹੀ ਸੇਧ ਦੇਣਾ ਹੁੰਦਾ ਹੈ। ਅਧਿਆਪਕ ਦੁਨੀਆ ਦਾ ਸਭ ਤੋਂ ਬਲੈਸਡ ਵਿਅਕਤੀ ਹੈ, ਕਿਉਂਕਿ ਉਹ ਆਪਣਾ ਜ਼ਿਆਦਾ ਸਮਾਂ ਬੱਚਿਆਂ ਦੇ ਵਿੱਚ ਬਿਤਾਉਂਦਾ ਹੈ। ਜੋ ਸਿੱਖਣਾ ਨਹੀਂ ਚਾਹੁੰਦਾ, ਉਸ ਦਾ ਕੋਈ ਗੁਰੂ ਨਹੀਂ ਹੁੰਦਾ, ਤੇ ਜੋ ਸਿੱਖਣਾ ਚਾਹੁੰਦਾ ਹੈ, ਪੂਰੀ ਦੀ ਪੂਰੀ ਕਾਇਨਾਤ, ਪੂਰੀ ਕੁਦਰਤ ਉਹਦੇ ਲਈ ਗੁਰੂ ਹੈ। ਅਧਿਆਪਕ ਬੱਚੇ ਨੂੰ ਬਹੁਤ ਸਾਰੀਆਂ ਤਲਖ ਹਕੀਕਤਾਂ ਤੋਂ ਜਾਣੂ ਕਰਾਉਂਦਾ ਹੈ। ਕਦੀ-ਕਦੀ ਅਧਿਆਪਕ ਬੱਚੇ ਲਈ ਮਾਂ ਬਣ ਕੇ ਉਸ ਨੂੰ ਪਿਆਰ ਨਾਲ ਸਮਝਾਉਂਦਾ ਹੈ ਤੇ ਕਦੀ-ਕਦੀ ਮਧੂਮੱਖੀ ਦੀ ਤਰ੍ਹਾਂ ਡੰਗ ਮਾਰਦਾ ਤੇ ਡਾਂਟਦਾ ਵੀ ਹੈ। ਸਕੂਲ ਪੜ੍ਹਦੇ ਬੱਚੇ ਦੇ ਬਾਰੇ ਇੱਕ ਅਧਿਆਪਕ ਨੂੰ ਜਿੰਨੀ ਜਾਣਕਾਰੀ ਹੁੰਦੀ ਹੈ, ਮਾਪੇ ਆਪਣੇ ਬੱਚਿਆਂ ਬਾਰੇ ਓਨਾ ਕੁਝ ਨਹੀਂ ਜਾਣਦੇ ਹੁੰਦੇ, ਕਿਉਂਕਿ ਅਧਿਆਪਕ ਇੱਕ ਚਾਨਣ ਮੁਨਾਰਾ ਹੈ ਜੋ ਬੱਚੇ ਨੂੰ ਸਫਲਤਾ ਦਾ ਸਹੀ ਰਾਹ ਦਿਖਾਉਂਦਾ ਹੈ। ਜਮਾਤ ਵਿਚਲੇ ਕੁੜੀਆਂ ਮੁੰਡਿਆਂ ਨੇ ਆਪਸ ਵਿੱਚ ਕਿਸ ਤਰ੍ਹਾਂ ਵਿਚਰਨਾ ਹੈ, ਇਹਨਾਂ ਗੱਲਾਂ ਦੀ ਵੀ ਸੋਝੀ ਦਿੰਦਾ ਹੈ। ਤੇ ਸ਼ਰਾਰਤੀ ਬੱਚੇ ਹਮੇਸ਼ਾ ਗੁੱਸੇਖੋਰ ਤੇ ਸਮਝਦਾਰ ਟੀਚਰਸ ਦੀ ਅੱਖ ਤੋਂ ਬਚਦੇ ਰਹਿੰਦੇ ਨੇ। ਸੋ ਇਸ ਕਰਕੇ ਅਧਿਆਪਕ ਆਪਣੇ ਤਿੱਖੇ ਬੋਲਾਂ ਨਾਲ ਇਹੋ ਜਿਹੇ ਸ਼ਰਾਰਤੀ ਬੱਚਿਆਂ ਨੂੰ ਉਹਨਾਂ ਦੀ ਗਲਤੀ ਦਾ ਅਹਿਸਾਸ ਵੀ ਕਰਵਾਉਂਦਾ ਹੈ। ਬਹੁਤੇ ਅੜਬ ਅਧਿਆਪਕ ਕਦੀ-ਕਦੀ ਇਕੱਲੇ ਵਿਦਿਆਰਥੀ ਨੂੰ ਪਿਆਰ ਨਾਲ ਵੀ ਸਮਝਾ ਦਿੰਦੇ ਨੇ। ਵਿਦਿਆਰਥੀ ਜੀਵਨ ਜ਼ਿੰਦਗੀ ਦਾ ਇੱਕ ਐਸਾ ਪੜਾਅ ਹੈ ਜਿੱਥੇ ਜ਼ਿੰਮੇਵਾਰ ਅਧਿਆਪਕ ਦਾ ਹੋਣਾ ਬਹੁਤ ਲਾਜ਼ਮੀ ਹੈ। ਅਧਿਆਪਕ ਦੀ ਜ਼ਿੰਦਗੀ ਵਿੱਚ ਕਿੰਨੇ ਵਿਦਿਆਰਥੀਆਂ ਦੇ ਪੂਰ ਦੇ ਪੂਰ ਆਉਂਦੇ ਤੇ ਜਾਂਦੇ ਰਹਿੰਦੇ ਹਨ, ਤੇ ਸੋਚੋ ਅਧਿਆਪਕ ਕਿੰਨੀਆਂ ਜ਼ਿੰਦਗੀਆਂ ਦੀ ਰਹਿਨੁਮਾਈ ਕਰਦਾ ਹੈ। ਅਧਿਆਪਕ ਦੀਆਂ ਆਪ ਮੁਹਾਰੇ ਕਹੀਆਂ ਗੱਲਾਂ ਵਿਦਿਆਰਥੀ ਦੇ ਮਨ ਵਿੱਚ ਲੰਬੇ ਸਮੇਂ ਤੱਕ ਉੱਕਰ ਜਾਂਦੀਆਂ ਨੇ ਤੇ ਕਈ ਵਾਰੀ ਜ਼ਿੰਦਗੀ ਦੇ ਔਖੇ ਪੜਾਵਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਯਾਦ ਆਉਂਦੀਆਂ ਨੇ ਤੇ ਕੰਮ ਵੀ ਆਉਂਦੀਆਂ ਨੇ। ਅੱਜ ਦੀ ਸੱਚਾਈ ਇਹ ਹੈ ਕਿ ਅਧਿਆਪਕ ਤੇ ਵਿਦਿਆਰਥੀ ਦੇ ਰਿਸ਼ਤੇ ਪਹਿਲਾਂ ਜਿਹੇ ਨਹੀਂ ਰਹੇ। ਕਿਉਂ? ਕਿਉਂਕਿ ਅਧਿਆਪਕ ਬੱਚੇ ਨੂੰ ਪੜ੍ਹਾਉਂਦੇ ਹੋਏ ਬਹੁਤ ਸਾਰੀਆਂ ਹੱਦਬੰਦੀਆਂ ਦੇ ਵਿੱਚ ਬੱਝਾ ਹੋਇਆ ਹੈ।